ਪਿੰਡ ਔੜ ਵਿੱਚ ਸਾਂਬਰ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ, ਵਣ ਵਿਭਾਗ ਵੱਲੋਂ ਜਾਂਚ ਸ਼ੁਰੂ। ਨੇੜਲੇ ਪਿੰਡ ਔੜ ਵਿੱਚ ਅੱਜ ਉਸ ਸਮੇਂ ਸੋਗਮਈ ਮਾਹੌਲ ਬਣ ਗਿਆ, ਜਦੋਂ ਜੰਗਲੀ ਰਸਤੇ ਤੋਂ ਭਟਕ ਕੇ ਆਏ ਇੱਕ ਸਾਂਬਰ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਪਿੰਡ ਦੇ ਪੰਚ ਪਰਮਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਸਾਂਬਰ ਸਵੇਰ ਵੇਲੇ ਪਿੰਡ ਵਿੱਚ ਦਾਖਲ ਹੋਇਆ ਸੀ। ਜੰਗਲੀ ਜੀਵ ਹੋਣ ਕਾਰਨ ਉਹ ਕਾਫੀ ਡਰਿਆ ਹੋਇਆ ਸੀ। ਪਿੰਡ ਦੇ ਆਵਾਰਾ ਕੁੱਤਿਆਂ ਅਤੇ ਭੀੜ ਤੋਂ ਬਚਾਉਣ ਲਈ ਪਿੰਡ ਵਾਸੀਆਂ ਨੇ ਬੜੀ ਮੁਸ਼ੱਕਤ ਨਾਲ ਉਸ ਨੂੰ ਇੱਕ ਖੁੱਲ੍ਹੀ ਚਾਰਦੀਵਾਰੀ ਵਿੱਚ ਸੁਰੱਖਿਅਤ ਬੰਦ ਕਰ ਦਿੱਤਾ ਅਤੇ ਤੁਰੰਤ ਵਣ ਵਿਭਾਗ ਨੂੰ ਇਸ ਦੀ ਸੂਚਨਾ ਦਿੱਤੀ। ਸੂਚਨਾ ਮਿਲਦੇ ਹੀ ਵਣ ਗਾਰਡ ਜਸਕਰਨ ਸਿੰਘ ਗੜ੍ਹਸ਼ੰਕਰ ਤੋਂ ਆਪਣੀ ਟੀਮ ਸਮੇਤ ਮੌਕੇ ਤੇ ਪਹੁੰਚੇ, ਪਰ ਜਦੋਂ ਤੱਕ ਟੀਮ ਨੇ ਸਾਂਬਰ ਦੀ ਜਾਂਚ ਕੀਤੀ, ਉਸ ਦੀ ਮੌਤ ਹੋ ਚੁੱਕੀ ਸੀ। ਵਣ ਗਾਰਡ ਜਸਕਰਨ ਸਿੰਘ ਨੇ ਦੱਸਿਆ ਕਿ ਸ਼ੁਰੂਆਤੀ ਜਾਂਚ ਮੁਤਾਬਕ ਸਾਂਬਰ ਦੀ ਮੌਤ ਬਹੁਤ ਜ਼ਿਆਦਾ ਡਰ ਜਾਣ ਕਾਰਨ ਦਿਲ ਦਾ ਦੌਰਾ ਪੈਣ ਨਾਲ ਹੋਈ ਜਾਪਦੀ ਹੈ। ਵਿਭਾਗ ਵੱਲੋਂ ਸਾਂਬਰ ਦੀ ਦੇਹ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਅਧਿਕਾਰੀਆਂ ਨੇ ਦੱਸਿਆ ਕਿ ਸਾਂਬਰ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ, ਜਿਸ ਤੋਂ ਬਾਅਦ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਅਸ਼ੋਕ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਔੜ ਤੋਂ ਰਿਪੋਰਟ।
ਹਾਂਜੀ, ਸਾਰਿਆਂ ਨੂੰ, ਜਿੰਨੇ ਵੀ ਲੋਕ ਇੱਥੇ ਦੇਖਣ ਆਏ ਆ, ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ। ਮੈਂ ਪਰਮਜੀਤ ਸਿੰਘ ਔੜ ਦਾ ਪੰਚ ਹਾਂ, ਪੰਚਾਇਤ ਮੈਂਬਰ ਬੋਲ ਰਿਹਾ। ਇੱਥੇ ਸਵੇਰ ਦਾ ਇੱਕ ਗੋਂਦ ਆਈ ਓ ਆ ਤੇ ਉਹਨੂੰ ਕੁਝ ਲੋਕ ਫੜਨ ਵੀ ਚਾਹੁੰਦੇ ਸੀਗੇ, ਪਰ ਅਸੀਂ ਫੜਨ ਨਹੀਂ ਦਿੱਤੀ। ਹੁਣ ਅਸੀਂ ਉਹਨੂੰ ਇੱਥੇ ਅੰਦਰ ਰੱਖਿਆ ਹੈ ਬੰਨ੍ਹ ਕੇ, ਬੰਨ੍ਹ ਕੇ ਨਹੀਂ, ਮਤਲਬ ਖੁੱਲ੍ਹੀ ਆ। ਤੇ ਉਹ ਹੁਣ ਅਸੀਂ ਉਹਨਾਂ ਨੂੰ ਸੂਚਿਤ ਵੀ ਕੀਤਾ ਵਣ ਵਿਭਾਗ ਨੂੰ, ਤੇ ਉਹ ਆ ਰਹੇ ਆ ਇਸ ਵੇਲੇ। ਉਹ ਆਉਣਗੇ ਤਾਂ ਇਹਨੂੰ ਫੜ ਕੇ ਲੈ ਜਾਣਗੇ। ਧੰਨਵਾਦ।
ਕਦ ਦੀ ਤੇ ਆਇਆ ਸਵੇਰ ਦਾ ਜਾਨਵਰ ਇਹ?
ਇਹ 12:30 ਵਜੇ ਦਾ ਜੀ ਅਸੀਂ ਦੇਖਿਆ। ਉਹ ਤੋਂ ਪਹਿਲਾਂ ਦਾ ਸ਼ਾਇਦ ਆਇਆ ਹੋਊਗਾ। ਮੈਂ 12:30 ਵਜੇ ਗੁਰਦੁਆਰੇ ਤੋਂ ਆਇਆ ਸੀ, ਮੈਂ 12:30 ਵਜੇ ਦੇਖਿਆ।
ਇੱਥੇ ਪਿੰਡ ਔੜ ਦੇ ਵਿੱਚ ਪਾਰਕ ਦੇ ਵਿੱਚ ਤੁਸੀਂ?
ਹਾਂਜੀ ਹਾਂਜੀ, ਪਾਰਕ ਦੇ ਵਿੱਚ।
ਮਹਿਕਮੇ ਵਾਲੇ ਆ ਰਹੇ?
ਮਹਿਕਮੇ ਵਾਲੇ ਆ ਰਹੇ ਜੀ, ਹਾਂਜੀ। ਉਹਨਾਂ ਨੂੰ ਸੂਚਿਤ ਕੀਤਾ ਆ। ਉਹਨਾਂ ਦੀ ਵੇਟ 'ਚ ਅਸੀਂ ਇੱਥੇ ਸਾਰੇ ਖੜ੍ਹੇ ਹਾਂ। ਹਾਂਜੀ, ਉਹਨਾਂ ਦੀ ਵੇਟ 'ਚ ਖੜ੍ਹੇ ਹਾਂ।
ਮੈਂ ਜਸਕਰਨ ਸਿੰਘ, ਵਨ ਗਾਰਡ, ਵਾਈਲਡ ਲਾਈਫ ਡਿਪਾਰਟਮੈਂਟ ਗੜ੍ਹਸ਼ੰਕਰ ਤੋਂ ਆਇਆ ਸੀਗਾ ਜੀ। ਮੈਨੂੰ ਪਿੰਡ ਔੜ ਤੋਂ ਇੱਕ ਸੂਚਨਾ ਮਿਲੀ ਸੀਗੀ ਵੀ ਪਿੰਡ ਦੇ ਵਿੱਚ ਇੱਕ ਜੰਗਲੀ ਜਾਨਵਰ ਸਾਂਭਰ ਆਇਆ ਹੋਇਆ ਆ, ਜਿਸ ਸੰਬੰਧੀ ਮੈਂ ਆਪਣੀ ਟੀਮ ਦੇ ਨਾਲ ਇੱਥੇ ਪਾਰਕ ਦੇ ਵਿੱਚ ਪਿੰਡ ਔੜ ਦੇ ਵਿੱਚ ਪਹੁੰਚਿਆ ਤੇ ਅਸੀਂ ਪਿੰਡ ਵਾਲਿਆਂ ਦੀ ਮਦਦ ਦੇ ਨਾਲ, ਹੈਲਪ ਦੇ ਨਾਲ ਇੱਥੇ ਸਾਂਭਰ ਨੂੰ ਕਾਬੂ ਕਰ ਲਿਆ ਸੀਗਾ। ਉਹਦੇ ਕੁਝ ਮਤਲਬ ਸੱਟਾਂ ਲੱਗੀਆਂ ਹੋਈਆਂ ਸੀਗੀਆਂ, ਜਿਸ ਕਾਰਨ ਉਸ ਦੀ ਮਤਲਬ ਹਾਰਟ ਅਟੈਕ ਦੇ ਨਾਲ ਉਸ ਦੀ ਮੌਤ ਹੋ ਗਈ ਆ। ਉਸ ਨੂੰ ਹੁਣ ਅਸੀਂ ਇੱਥੋਂ ਲੈ ਕੇ ਫਿਰ ਅਸੀਂ ਪੋਸਟਮਾਰਟਮ ਕਰਵਾ ਕੇ ਉਹਦਾ ਸੰਸਕਾਰ ਕਰ ਦਿੱਤਾ ਜਾਊਗਾ ਜੀ।
ਇਹ ਕਦੋਂ ਕਿਹਨਾਂ ਨੇ ਫੋਨ ਕੀਤਾ ਸੀ ਪੰਚ ਸਾਹਿਬ ਨੂੰ?
ਇਹ ਸਰ ਪੰਚਾਇਤ ਮੈਂਬਰ ਸੀਗੇ ਜੀ ਇੱਥੇ ਦੇ, ਉਹਨਾਂ ਨੇ ਸੂਚਨਾ ਦਿੱਤੀ ਸੀਗੀ। ਇੱਕ ਪੰਜਾਬ ਪ੍ਰਧਾਨ ਜੀ ਇਹ ਲੇਬਰ ਯੂਨੀਅਨ ਦੇ, ਇਹਨਾਂ ਨੇ ਸਾਨੂੰ ਸੂਚਨਾ ਦੇ ਦਿੱਤੀ ਸੀ।
ਤੇ ਇੰਨਾ ਮਤਲਬ ਪ੍ਰਸ਼ਾਸਨ ਇੰਨਾ ਲੇਟ ਕਿਉਂ ਹੋਇਆ? ਇਹਦਾ ਕੋਈ ਕਾਰਨ?
ਸਰ, ਡਿਪਾਰਟਮੈਂਟ ਦੇ ਵਿੱਚ ਮਤਲਬ ਏਰੀਆ ਜ਼ਿਆਦਾ ਜੀ, ਗੱਡੀ ਵੀ ਇੱਕ ਹੈ ਸਾਡੇ ਕੋਲ। ਹਾਂਜੀ, ਇਸ ਕਰਕੇ ਥੋੜ੍ਹਾ ਲੇਟ ਹੋ ਗਏ ਸੀ।